AsarNajar Ka Ludhiana bureau chief Muhammad ਪੱਤਰਕਾਰ ਗੁਲਜ਼ਾਰ ਦੇ ਨਾਲ ਜਗੀਰਪੁਰ ਰੋਡ ਪਹੁੰਚਿਆ। ਸਿਹਤ ਜਾਂਚ ਲਈ ਸਰਪੰਚ ਦਫ਼ਤਰ ਨੇੜੇ ਇੱਕ ਮੁਫ਼ਤ ਮੈਡੀਕਲ ਕੈਂਪ ਲਗਾਇਆ ਗਿਆ ਸੀ, ਤਾਂ ਜੋ ਜਨਤਾ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਸਰਪੰਚ ਦਾ ਕਹਿਣਾ ਹੈ ਕਿ ਹਰ ਸਾਲ ਇੱਕ ਮੁਫ਼ਤ ਮੈਡੀਕਲ ਕੈਂਪ ਲਗਾਇਆ ਜਾਵੇ।
ਬਾਬਾ ਸਾਹਿਬ ਦੇ ਜਨਮ ਦਿਨ ਨੂੰ ਲੈ ਕੇ ਕੀਤਾ ਗਿਆ।
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਮੈਂ ਨਗਰ ਪੰਚਾਇਤ ਪਿੰਡ ਜਗੀਰਪੁਰ ਦੇ ਸਾਰੇ ਹੀ ਮੋਹਤਬਰ ਬੰਦਿਆਂ ਦਾ ਧੰਨਵਾਦ ਕਰਦਾ, ਸਰਪੰਚ ਸਾਹਿਬ ਦਾ ਅਤੇ ਪੰਚਾਇਤ ਮੈਂਬਰ ਸਾਡੇ ਪਵਨ ਭਾਈ ਦਾ, ਕਿਉਂਕਿ ਉਹਨਾਂ ਦੀ ਅੱਜ ਬਦੌਲਤ ਅਸੀਂ ਪਿੰਡ ਜਗੀਰਪੁਰ ਵਿੱਚ ਅੰਬੇਡਕਰ ਯੂਥ ਕਲੱਬ ਦੇ ਵੱਲੋਂ ਅਤੇ ਮੋਹਨ ਦੇਈ ਹਸਪਤਾਲ ਹਸਪੀਟਲ ਦੀ ਟੀਮ ਨਾਲ ਅਸੀਂ ਇੱਥੇ ਮੈਡੀਕਲ ਕੈਂਪ ਲਗਵਾਇਆ ਆ। ਅਤੇ ਅੱਜ ਸਾਨੂੰ ਇੱਥੇ ਭਰਵਾਂ ਹੁੰਗਾਰਾ ਮਿਲਿਆ ਕਿ ਯੂਥ ਜਿੰਨਾ ਵੀ ਸਾਡੇ ਨਾਲ ਯੂਥ ਜੁੜਿਆ ਕਿ ਅੱਜ ਪਵਨ ਭਾਈ ਦੀ ਬਦੌਲਤ ਅਸੀਂ ਐਡੇ ਮਤਲਬ ਖਿਆਲ ਨਾਲ ਅਸੀਂ ਡੇਢ ਸੌ ਤੋਂ ਪਲੱਸ ਪੇਸ਼ੈਂਟ ਚੈੱਕ ਕਰਾ ਚੁੱਕੇ, ਕਿਉਂਕਿ ਇੱਥੇ ਲੋੜ ਸੀਗੀ। ਅਤੇ ਇਸ ਦੇ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਪਵਨ ਭਾਈ ਦੇ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਕੈਂਪ ਵਿੱਚ ਜਿਹੜਾ ਚੈੱਕਅਪ ਹੋ ਰਿਹਾ, ਕਿਹੜੀ ਕਿਹੜੀ ਚੀਜ਼ਾਂ ਦੇ ਚੈੱਕਅਪ ਹੋ ਰਹੇ, ਕੀ ਕੀ ਇਲਾਜ ਹੋਣਗੇ, ਕੀ ਕੀ ਆਪਰੇਸ਼ਨ ਵਗੈਰਾ?
ਜਿਹੜਾ ਅੱਜ ਮੈਡੀਕਲ ਕੈਂਪ ਲੱਗਿਆ, ਇਸ ਦੇ ਵਿੱਚ ਮੋਹਨਦੇਈ ਹਸਪੀਟਲ ਤੋਂ ਟੀਮ ਆਈ ਹੋਈ ਹੈ। ਉਹਦੇ ਡਾਕਟਰ ਜਿਹੜੇ ਨੇ ਜਨਰਲ ਮੈਡੀਕਲ ਚੈੱਕਅਪ ਦੇ ਲਈ ਅਤੇ ਔਰਤ ਦੇ ਲਈ ਆਏ ਹੋਏ ਨੇ ਅਤੇ ਇੱਥੇ ਸ਼ੂਗਰ, ਬੀਪੀ ਔਰ ਵੇਟ ਫ੍ਰੀ ਹੋ ਰਿਹਾ ਹੈ, ਮੈਡੀਸਿਨ ਫ੍ਰੀ ਮਿਲ ਰਹੀ ਹੈ।
ਕਿਵੇਂ ਦੇਖਦੇ ਹੋ ਨੌਜਵਾਨਾਂ ਨੇ ਇਸ ਕੈਂਪ ਤੋਂ ਕੋਈ ਨਾ ਕੋਈ ਰਾਹਤ ਮਿਲੇਗੀ? ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਪੰਚਾਇਤਾਂ ਇੱਦਾਂ ਦੇ ਉਪਰਾਲੇ ਕਰਨਗੇ ਹੋਰ?
ਜ਼ਰੂਰ ਜ਼ਰੂਰ, ਮੈਨੂੰ ਪੂਰਾ ਉਮੀਦ ਆ ਕਿ ਸਾਡੇ ਨਾਲ ਯੂਥ ਜਿਹੜਾ ਜੁੜਿਆ ਆ, ਬਹੁਤ ਵਧੀਆ ਯੂਥ ਆ, ਕਿਉਂਕਿ ਨਸ਼ਾ ਰਹਿਤ ਆ ਸਭ ਤੋਂ ਪਹਿਲਾਂ ਹੀ ਆਪਾਂ ਨੂੰ ਅੱਜ ਦੇ ਟਾਈਮ ਵਿੱਚ ਦੇਖਣਾ ਪੈਂਦਾ ਆ ਕਿ ਬਹੁਤ ਮੰਦਭਾਗੀਆਂ ਖਬਰਾਂ ਮਿਲ ਰਹੀਆਂ ਕਿ ਦੇਖਣ ਨੂੰ ਕਿ ਗਲਤ ਰਸਤੇ 'ਤੇ ਜਾ ਰਹੇ ਨੇ ਯੂਥ। ਤੇ ਅੱਜ ਇਸ ਪੰਚਾਇਤ ਦਾ ਤੇ ਪਿੰਡ ਵਾਸੀਆਂ ਦਾ ਦੇਖਿਆ ਤਾਂ ਆਪਾਂ ਬਹੁਤ ਵਧੀਆ ਹੁੰਗਾਰਾ ਮਿਲਿਆ ਤੇ ਇੱਥੋਂ ਜਿੰਨੇ ਵੀ ਜ਼ਰੂਰਤਮੰਦ ਲੋਕ ਅੱਜ ਲਾਭ ਲੈ ਕੇ ਗਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਜਿਹੜੀ ਪੰਜਾਹ ਰੁਪਏ ਦੀ ਦਵਾਈ ਅੱਜ ਉਹ ਮਤਲਬ ਸਮਝ ਲਓ ਫ੍ਰੀ ਮਿਲੀ ਹੈ। ਤੇ ਵੱਡੇ ਤੋਂ ਵੱਡੇ ਜਿਹੜੇ ਉਹਨਾਂ ਦੇ ਇਲਾਜ ਹੋਣੇ ਆ, ਉਹ ਤਾਂ ਉਹ ਉਹ ਵੀ ਫ੍ਰੀ ਕਰਵਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਠੀਕ।
ਧੰਨਵਾਦ। ਜੈ ਭੀਮ।
हाँ जी सर, क्या नाम है आपका?
ਹਾਂਜੀ, ਮੇਰਾ ਨਾਮ ਕਿਸ਼ਨ ਲਾਲ ਹੈ ਜੀ।
ये जो कैंप लगाया गया है, किस किस चीज़ का लगाया गया है?
ਹਾਂਜੀ ਹਾਂਜੀ। ਇਹਦੇ ਵਿੱਚ ਫ੍ਰੀ ਬਲੱਡ ਸ਼ੂਗਰ ਵਗੈਰਾ, ਬੀਪੀ ਵਗੈਰਾ ਚੈੱਕ ਵਗੈਰਾ ਹੁੰਦਾ, ਜੋ ਜ਼ਰੂਰਤਮੰਦ ਮੈਡੀਸਨ ਉਹ ਵੀ ਮਤਲਬ ਕਿ ਅੱਜ ਕੱਲ੍ਹ ਜਾ ਸਾਰੀ। ਸ਼ੂਗਰ ਅੱਜ ਕੱਲ੍ਹ ਜਿਹੜੀ ਕਾਮਨ ਹੈਗੀ ਆ, ਸ਼ੂਗਰ ਟੈਸਟ ਹੋ ਰਿਹਾ ਵਾ। ਸ਼ੂਗਰ ਦੇ ਵਿੱਚ ਕਈ ਪ੍ਰੋਬਲਮ ਆ ਰਹੀਆਂ ਨੇ, ਉਹਦੀ ਦਵਾਈ ਵੀ ਵਰਤੋਂ ਕੀਤੀ ਜਾ ਰਹੀ। ਬੀਪੀ ਵਗੈਰਾ, ਬਾਕੀ ਹੋਰ ਕੋਈ ਕਈ ਦਿੱਕਤਾਂ ਹੁੰਦੀਆਂ ਨੇ, ਬਾਕੀ ਇੱਥੇ ਮੌਜੂਦ ਸਾਰੇ ਚੈੱਕ ਵਗੈਰਾ ਹੁੰਦੇ ਨੇ।
ये पहला कैंप लगाया गया है?
ਹਾਂਜੀ, ਪਹਿਲਾਂ ਵੀ ਇੱਥੇ ਬਲੱਡ ਖੂਨਦਾਨ ਦਾ ਵੀ ਕੈਂਪ ਲਗਾਇਆ ਗਿਆ ਵਾ। ਹੁਣ ਬਹੁਤ ਅੱਛੀ ਸੋਚ ਆ ਵੀ ਮੈਡੀਕਲ ਕੈਂਪ ਵੀ ਲਗਾਇਆ। ਪਹਿਲਾਂ ਇੱਥੇ ਬਲੱਡ ਕੈਂਪ ਵੀ ਲੱਗਿਆ, ਬਲੱਡ ਬਲੱਡ ਡੋਨੇਸ਼ਨ ਹੋਇਆ ਵਾ, ਲੋਕਾਂ ਨੂੰ ਕਾਫੀ ਮਤਲਬ ਮਤਲਬ ਬਲੱਡ ਦਾਨ ਕੀਤਾ, ਖੂਨਦਾਨ ਕੀਤਾ। ਹੁਣ ਇਹ ਜਿਹੜਾ ਇਹ ਮੈਡੀਸਨ ਦਾ ਵਾ, ਉਹ ਵੀ ਬਹੁਤ ਵਧੀਆ ਉਪਰਾਲਾ ਹੈਗਾ।
आगे भी चलते रहना है।
ਅੱਗੇ ਵੀ ਚੱਲਦਾ ਰਹੇਗਾ ਜੀ।
Thank you.
Team ਦਾ ਕਰ ਦਿੰਦੇ ਬਸ ਹੁਣੇ ਹੀ।
ਨਮਸਕਾਰ ਮਾਸੀ। ਵਧੀਆ ਮਾਸੀ।
ਉੱਤੇ ਹੱਥ ਰੱਖੋ ਮਾੜਾ ਜਿਹਾ, ਹੱਥ ਰੱਖ ਲਓ
ਭਾਜੀ ਨੂੰ ਪਤਾ ਹੋਣੀ ਆ ਭਾਜੀ।
ਉੱਤੇ, ਰੱਖ ਲਓ ਤੇ ਦੋਨੇ ਹੱਥ ਰੱਖੋ ਜੀ। ਹਾਂ, ਠੀਕ ਆ।
ਜਗੀਰਪੁਰ ਦਾ, ਹੋਰ ਵੀ ਜਿਹੜੇ ਸੱਜਣ ਮਿੱਤਰ ਦੂਰੋਂ ਨੇੜਿਓਂ ਚੱਲ ਕੇ ਆਏ ਆ, ਸਭ ਦਾ ਧੰਨਵਾਦ ਜੀ।
Thank.
ਉਧਰ ਹੋ ਜਾਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हाँ जी सर, क्या नाम है आपका?
ਦਾਸ ਮੋਹਨ ਸਿੰਘ, ਮੈਂਬਰ ਪੰਚਾਇਤ ਜਗੀਰਪੁਰ। ਜੋ ਅੱਜ ਸਾਡੇ ਹਰਪਾਲ ਸਿੰਘ ਜੀ ਸਰਪੰਚ ਸਾਹਿਬ, ਇਹ ਸਾਡੇ ਨੌਜਵਾਨ ਦਿਲਾਂ ਦੀ ਧੜਕਣ ਹੈ ਜੀ, ਜਿਨ੍ਹਾਂ ਨੇ ਸਾਡੇ ਨੌਜਵਾਨ ਨੂੰ ਸੇਧ ਦਿੱਤੀ ਜੀ। ਇੱਥੇ ਪਹਿਲੇ ਖੂਨਦਾਨ ਕੈਂਪ ਲਾਇਆ ਗਿਆ ਜੀ, ਅੱਜ ਮੈਡੀਕਲ ਕੈਂਪ, ਜੋ ਸਾਡੇ ਏਰੀਏ ਨੂੰ ਲੋੜ ਸੀਗੀ, ਜਿੱਥੇ ਗਰੀਬ ਲੋਕ ਆ, ਲੇਬਰ, ਜੋ ਕਿ ਦਵਾਈਆਂ ਬਹੁਤ ਮਹਿੰਗੀਆਂ ਮਿਲਦੀਆਂ, ਇੱਥੇ ਫ੍ਰੀ ਮੈਡੀਕਲ ਲੱਗੇ, ਚੈੱਕਅਪ ਆ ਜੀ।
ਜੋ ਡਾਕਟਰ ਦੀ ਟੀਮ ਆਈ ਆ ਜੀ, ਵਧੀਆ ਟੀਮ ਆ ਜੀ। ਹਰ ਸਾਲ ਜਾਂ ਛੇ ਮਹੀਨੇ ਬਾਅਦ ਕੈਂਪ ਲੱਗਿਆ ਕਰੂਗਾ ਜੀ। ਸਾਡੇ ਵੀਰ ਦਾ, ਸਾਡੇ ਨੌਜਵਾਨਾਂ ਦਾ, ਸਾਰਿਆਂ ਦਾ ਧੰਨਵਾਦ ਜੀ, ਜਿਨ੍ਹਾਂ ਨੇ ਉਪਰਾਲਾ ਕੀਤਾ, ਕਿਉਂਕਿ ਉਪਰਾਲਾ ਦੋ ਮਹੀਨੇ ਹੋ ਗਏ ਚੱਲਦੇ ਨੂੰ ਜੀ, ਕਿਉਂਕਿ ਸਮਾਂ ਲੱਗਦਾ ਜੀ ਹਰ ਚੀਜ਼ ਨੂੰ। ਤੇ ਮੇਰੇ ਵੀਰਾਂ ਨੇ ਬਹੁਤ, ਜਗੀਰਪੁਰ ਵਾਸੀਆਂ ਨੇ, ਨੌਜਵਾਨਾਂ ਨੇ, ਸਾਡੇ ਆਲ ਏਰੀਏ ਦੇ ਸਰਪੰਚਾਂ ਨੇ, ਪੰਚਾਂ ਨੇ, ਬਹੁਤ ਵਾਰ ਬੰਦਿਆਂ ਨੇ ਬੜਾ ਸਾਥ ਦਿੱਤਾ ਜੀ। ਜੇ ਤੁਸੀਂ ਦੇਖ ਰਹੇ ਹੋ ਜੀ, ਅੱਜ ਸਾਡਾ ਉਪਰਾਲਾ ਚੱਲ ਰਿਹਾ ਜੀ। ਜਿੰਨੇ ਵੀ ਇੱਥੇ ਸਵੇਰ ਤੋਂ ਲੈ ਕੇ ਅ, ਦਵਾਈਆਂ ਲੈ ਰਹੇ ਨੇ, ਚੈੱਕਅਪ ਕਰਾ ਰਹੇ ਨੇ। ਤੇ ਇਹ ਸਾਡਾ ਕੈਂਪ ਸਾਡੇ ਵੀਰ ਦੇ ਸਹਿਯੋਗ ਨਾਲ ਲੱਗਿਆ ਜੀ। ਸਰਪੰਚ ਸਾਹਿਬ ਦਾ ਧੰਨਵਾਦ ਜੀ, ਜਗੀਰਪੁਰ ਵਾਸੀਆਂ ਦਾ, ਜਿੰਨੇ ਵੀ ਸਾਡੇ ਨੌਜਵਾਨਾਂ ਦਾ ਵੀ ਇੱਥੇ ਧੰਨਵਾਦ।
सर, कोई इसका फीस वगैरह भी रखा हुआ है कि नहीं?
ਨਹੀਂ ਜੀ, ਬਿਲਕੁਲ ਫ੍ਰੀ ਆ ਜੀ। ਇਹਦਾ ਕੋਈ ਫੀਸ ਨਹੀਂ ਜੀ, ਕੋਈ ਚਾਰਜ ਨਹੀਂ ਜੀ। ਇਹ ਦਵਾਈਆਂ ਵੀ ਫ੍ਰੀ ਦੇ ਰਹੀ ਹੈ ਜੀ। ਹੁਣ ਅਗਲਾ ਕੈਂਪ ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ, ਅੱਖਾਂ ਦਾ ਲੱਗਿਆ ਜਾਊਗਾ, ਐਨਕਾਂ ਵੰਡੀਆਂ ਜਾਣਗੀਆਂ। ਇਹ ਵੀ ਸਾਡੀ ਗੱਲ ਚੱਲਦੀ ਹੈ ਅੱਗੇ ਟੀਮ ਨਾਲ ਜੀ। ਅਗਲਾ ਕੈਂਪ ਸਾਡਾ ਅੱਖਾਂ ਦਾ ਲੱਗੇਗਾ।
हाँ जी सर, ਕੀ ਨਾਮ ਹੈ ਤੁਹਾਡਾ?
ਹਰਪਾਲ ਸਿੰਘ, ਸਰਪੰਚ ਪਿੰਡ ਜਗੀਰਪੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ये जो कैंप लगाया गया है, ये कैमा कैंप कैंप लगाया गया है?
ਇਹ ਸਾਡਾ ਪਹਿਲਾ ਕੈਂਪ ਆ। ਪਹਿਲਾਂ ਇਹ ਤੋਂ ਪਹਿਲਾਂ ਖੂਨਦਾਨ ਕੈਂਪ ਲੱਗਿਆ ਸੀ ਤੇ ਪਿੰਡ 'ਚ ਪਿੰਡ ਦੀ ਪੰਚਾਇਤ ਵੱਲੋਂ ਇਹ ਦੂਜਾ ਕੈਂਪ ਆ ਜੀ। ਤੇ ਇਹਦੇ 'ਚ ਦਵਾਈਆਂ ਫ੍ਰੀ ਆ ਤੇ ਹੋਰ ਮੈਡੀਕਲ ਚੈੱਕ ਚੈੱਕ ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਲੱਗਿਆ ਜੀ। ਸਾਰਿਆਂ ਨੇ ਸਾਥ ਦਿੱਤਾ ਤੇ ਲੱਗਿਆ ਜੀ। ਤੁਹਾਡਾ।
Audio Jungle.